ਦਰਖਾਸਤ ਦਿੱਤੀ ਹੈ ਮਾਈਨਿੰਗ ਵਾਲੇ ਆਏ ਨੇ ਐਸਡੀਓ ਸਾਹਿਬ।
ਆਪਾਂ ਕਿਹੜੇ ਉਹਦੇ ਚੋਂ ਜੀ
ਮੈਂ ਜੀ ਇੰਚਾਰਜ ਚੌਂਕੀ ਬਹਿਲੋਲ ਤੋਂ।
ਇੰਚਾਰਜ ਹੋ ਤੁਸੀਂ ਉੱਥੇ?
ਹਾਂਜੀ ਹਾਂ, ਸਾਡੇ ਕੋਲ ਦਰਖਾਸਤ ਆਈ ਸੀਗੀ, ਅੱਜ ਹੀ ਆਈ ਹੈ, ਹੁਣੀ ਪੰਜ ਮਿੰਟ ਪਹਿਲਾਂ
ਕਿਹਨਾਂ ਦੀ ਜੀ?
ਇਹ ਆਈ ਆ। ਮੈਂ
ਜਿਹੜੀ ਮੇਲ ਆਈ ਹੈ ਤੁਹਾਨੂੰ
ਹਾਂਜੀ, ਮੇਲ ਆਈ ਆ।
ਮਾਈਨਿੰਗ ਵਾਲਿਆਂ ਦੀ,
ਹਾਂਜੀ, ਮੈਂ ਦੱਸ ਦਿੰਦਾ ਤੁਹਾਨੂੰ, ਇੱਕ ਮਿੰਟ
ਐਸਡੀਓ ਮਾਈਨਿੰਗ ਨੇ ਭੇਜੀ ਉਹ।
ਇੱਕ ਮਿੰਟ ਦੱਸ ਦਿੰਦਾ, ਪੂਰਾ ਐਡਰੈਸ ਹੀ ਦੱਸ ਦਿੰਦਾ ਮੈਂ ਚੰਗੀ ਤਰ੍ਹਾਂ। ਜ਼ਿਲ੍ਹਾ ਮਾਈਨਿੰਗ ਅਫਸਰ ਵੱਲੋਂ ਆਈ ਆ ਨਾ, ਕਮਾਂਡਰ ਲੁਧਿਆਣਾ ਵੱਲੋਂ ਆ।
ਹਾਂਜੀ। ਹੂੰ ਹੂੰ
ਉਹਨਾਂ ਨੇ ਲੌਂਗੀਟਿਊਡ ਲੈਟੀਟਿਊਡ ਪਾਏ ਨੇ ਆਹ ਨੰਬਰ ਦੇ ਉੱਤੇ ਵੀ ਇੱਥੇ ਮਾਈਨਿੰਗ ਹੋਈ ਹੋਈ ਆ।
ਹਾਂਜੀ,
ਤੇ ਆਹ ਸਾਡਾ ਲੌਂਗੀਟਿਊਡ ਅਵਤਾਰ ਦੇਖੀ ਕਿ ਲੌਂਗੀਟਿਊਡ ਲੈਟੀਟਿਊਡ ਕਿੱਥੇ ਦੇ ਪਾਉਂਦੇ ਪਾਉਂਦੇ ਨੇ ਕੋਆਰਡੀਨੇਟਸ
ਇਹੀ ਹੈ ਜੀ, ਇਹੀ ਇੱਕ ਇਹ ਇੱਕ ਉਹ ਦੋ ਜਗ੍ਹਾ ਉਹ ਸਾਹਮਣੇ ਹੀ ਆ।
ਕਿੱਥੇ ਜੀ? ਆਹਾ ਤੇ ਉਹ ਇਹ ਜ਼ਮੀਨ ਕਿਹੜੇ ਪਿੰਡ ਦੀ ਪੈਂਦੀ ਹੈ? ਚਕਲੀ ਕਾਸਬ।
ਇਹ ਜਿਹੜੇ ਪਿੰਡ ਦਾ ਝਗੜਾ ਤੁਹਾਡੇ ਕੋਲ ਗਿਆ ਹੋਇਆ ਜੀ ਉੱਧਰ ਵਾਲਾ, ਜਿਹਦੇ ਤੁਸੀਂ ਕੱਲ੍ਹ ਪਰਸੋਂ ਬਿਆਨ ਲੈ ਕੇ ਆਏ,
ਇਹ ਮੈਂ ਕੱਲ੍ਹ ਬਿਆਨ ਤੇ ਲਿਖੇ ਨੇ, ਉਹਨਾਂ ਨੂੰ ਇੱਕ ਵਜੇ ਦਾ ਟਾਈਮ ਵੀ ਦਿੱਤਾ ਹੋਇਆ, ਜੋ ਡਾਕਟਰ ਰਿਪੋਰਟ ਆਊਗੀ ਉਹਦੇ ਮੁਤਾਬਕ ਕਾਰਵਾਈ।
ਉਹੀ ਹੈ ਜੀ, ਉਹੀ ਪਿੰਡ ਪੈਂਦਾ ਜੀ ਇਹ।
ਚਕਲੀ ਕਾਸਬ ਦਾ ਪੈਂਦਾ ਜੀ।
ਹਾਂਜੀ ਹਾਂਜੀ ਹਾਂਜੀ, ਬਸ ਆਹੀ ਹੈ।
ਇਹ ਚਕਲੀ ਕਾਸਬ ਦਾ ਪੈਂਦਾ। ਕੋਈ ਗੱਲ ਨਹੀਂ ਜੀ, ਅਸੀਂ ਕਾਰਵਾਈ ਕਰ ਦਿੰਦੇ ਹਾਂ। ਸਾਡੇ ਕੋਲ ਪੰਜ ਮਿੰਟ ਪਹਿਲਾਂ ਕੰਪਲੇਂਟ ਆਈ ਹੈ।
ਹਾਂਜੀ, ਇਹਦੇ ਨਾਪ ਤੋਲ ਕਰ ਲਓ ਜੀ।
ਨਹੀਂ, ਅੱਜ ਹੀ ਆਈ ਕੰਪਲੇਂਟ?
ਆਹ ਹੁਣ ਆਈ ਆ,
ਐਸਡੀਪੀ ਕਹਿੰਦਾ ਸੀ
ਉਹ ਉੱਪਰਲਾ ਵੀ ਹੁਣ ਭੇਜੀ,
ਉਸ ਦਿਨ ਕਹੀ ਨਹੀਂ।
ਹੁਣ ਭੇਜੀ ਆ ਜੀ। ਨਹੀਂ ਨਹੀਂ ਸਰ, ਹੁਣ ਪੰਜ ਮਿੰਟ ਹੋਏ ਨੇ,
ਨਹੀਂ ਉਹਨੂੰ ਲੱਗਿਆ ਪਤਾ ਵੀ ਅੱਜ ਇਕੱਠੇ ਹੋਣਾ ਤਾਂ ਭੇਜੀ।
ਅੱਛਾ, ਜਦੋਂ ਝਗੜਾ ਹੋਇਆ ਸੀ, ਝਗੜੇ ਵਿੱਚ ਦੱਸਿਆ ਨਹੀਂ ਉਹਨਾਂ ਨੇ ਵੀ ਇੱਥੇ ਮਾਈਨਿੰਗ ਹੁੰਦੀ ਸੀ ਜੀ?
ਪੰਜਾਂ ਮਿੰਟਾਂ 'ਚ ਆ ਗਿਆ। ਦੇਖੋ ਜਿਹੜੀ ਮੇ- ਮੇਰੀ ਗੱਲ ਸੁਣੋ, ਜਿਹੜੀ ਇਹ ਦਰਖਾਸਤ ਹੁੰਦੀ ਹੈ, ਜਿਹੜੀ ਮਾਈਨਿੰਗ ਦੀ ਦਾ ਮੁਕੱਦਮਾ ਦਰਜ ਹੁੰਦਾ, ਮਾਈਨਿੰਗ ਦਾ ਮੁਕੱਦਮਾ ਮਾਈਨਿੰਗ ਅਫਸਰ ਦੀ ਰਿਪੋਰਟ ਦੀ ਦਰਜ।
ਮਾਈਨਿੰਗ ਵਾਲਾ ਥੋੜ੍ਹੀ ਝਗੜਾ ਹੋਇਆ ਜੀ। ਹਾਂਜੀ,
ਇੱਕ ਕੱਲ੍ਹ ਇਹਨਾਂ ਦਾ ਬਿਆਨ ਲਿਖਿਆ ਸੀ, ਇੱਕ ਵਜੇ ਦਾ ਮੈਂ ਟਾਈਮ ਦਿੱਤਾ ਸੀ ਵੀ ਇੱਕ ਵਜੇ ਦੋਵੇਂ ਧਿਰਾਂ ਆ ਜਾਓ। ਝਗੜੇ ਦਾ ਝਗੜਾ ਅਲੱਗ ਚੀਜ਼ ਹੋ ਗਈ, ਇਹ ਅਲੱਗ ਚੀਜ਼ ਹੋ ਗਈ।
ਨਹੀਂ ਉਹ
ਨਹੀਂ ਮਾਇਨੇ ਇੱਥੇ ਹੀ ਹੋਇਆ ਝਗੜਾ ਜੀ, ਇਸੇ ਚੱਕਰ 'ਚ ਹੋਇਆ
ਇਹ ਨਹੀਂ
ਨਹੀਂ ਉਹਦਾ ਕਾਰਨ ਨਹੀਂ ਦੱਸਿਆ ਜੀ ਕੀ ਆ
ਝਗੜਾ।
ਝਗੜਾ ਸੁਣ ਤਾਂ ਲਓ ਜੀ ਸਰ, ਸੁਣ ਲਓ। ਜਿਹੜਾ ਝਗੜਾ ਝਗੜਾ ਤਾਂ ਗੁਰਦੁਆਰਾ ਸਾਹਿਬ ਅੱਗੇ ਲਿਖਾਉਂਦੇ ਆ ਉਹ ਕੀ ਕਹਿੰਦੇ ਨੇ ਅੱਗੇ।
ਕਾਰਨ ਕੀ ਹੋਇਆ ਜੀ, ਦੱਸਿਆ ਨਹੀਂ ਉਹਨੇ?
ਤੇ ਜਿਹੜਾ ਇਹ ਆ ਆ ਆ ਸਾਡੇ ਕੋਲ ਹੁਣ ਦਰਖਾਸਤ ਇਹਨੂੰ ਸਿਰਫ ਪੰਜ ਮਿੰਟ ਹੋਏ
ਗੱਲ ਏਦਾਂ
ਉਹ ਠੀਕ ਹੈ ਜੀ, ਮੈਂ
ਨੇ।
ਜੀ, ਗੱਲ ਏਦਾਂ ਸੱਚੀ
ਇੱਕ ਮਿੰਟ, ਮੈਂ ਇਹ ਪੁੱਛਦਾ ਜੀ, ਜਿਹੜਾ ਝਗੜਾ ਹੋਇਆ ਉਹਨਾਂ ਨੇ ਕਾਰਨ ਨਹੀਂ ਦੱਸਿਆ ਤੁਹਾਨੂੰ ਕਾਹ ਤੋਂ ਹੋਇਆ ਝਗੜਾ?
ਸ਼ਾਮ ਨੂੰ ਬਿਆਨ ਲਿਖਿਆ ਸੀ ਸ਼ਾਮ ਨੂੰ। ਉਹ ਇਹ ਗੱਲ ਕਹਿੰਦੇ ਸੀ ਵੀ ਉਹਨਾਂ ਦੀ ਰੇਤੇ ਦੀ ਟਰਾਲੀ ਭਰੀ ਹੋਈ ਸੀ, ਜਾਂਦੇ ਸੀ ਅਸੀਂ ਰੋਕਦੇ ਸੀਗੇ।
ਨਹੀਂ, ਇਹ ਤਾਂ
ਅੱਛਾ, ਉਹਨਾਂ ਨੇ ਇਹ ਨਹੀਂ ਦੱਸਿਆ ਵੀ ਇੱਥੇ ਮਾਈਨਿੰਗ ਹੁੰਦੀ ਸੀ?
ਨਹੀਂ, ਉਹਨਾਂ ਨੇ ਇਹੀ ਬਿਆਨ ਦੇ ਵਿੱਚ ਲਿਖਾਇਆ, ਬਿਆਨ ਮੁਤਾਬਕ।
ਨਹੀਂ, ਬਿਆਨ ਤਾਂ ਉਹਨੂੰ ਪੜ੍ਹਨੇ ਨਹੀਂ ਆਉਂਦੀ ਪੰਜਾਬੀ, ਉਹ ਤਾਂ ਤੁਸੀਂ ਲਿਖ ਲਿਆ।
ਸਰ ਸਰ ਗੱਲ ਸੁਣ ਲਓ ਮੇਰੀ।
ਜੋ ਜਿਹੜੀ ਆਮ ਵੀ ਤੁਹਾਡੇ ਕੋਲ ਲੋਕੀ ਗਏ ਥਾਣੇ 'ਚ, ਉਹਨਾਂ ਨੇ ਦੱਸਿਆ ਨਹੀਂ ਜੀ ਤੁਹਾਨੂੰ?
ਦੇਖੋ ਇਹ ਤਾਂ ਜੋ ਦੇਖੋ ਮੇਰੀ ਮੈਂ ਜੋ ਗੱਲ ਕਹਿਣਾ ਸਰ, ਮੇਰੀ ਗੱਲ ਸੁਣੋ ਧਿਆਨ ਧਿਆਨ।
ਚਲੋ ਹੋ ਗਈ ਜੀ, ਤੁਸੀਂ
ਇਹ ਮਾਈਨਿੰਗ ਅਫਸਰ ਨੇ ਰਿਪੋਰਟ ਦੇਤੀ, ਅਸੀਂ ਮੁਕੱਦਮਾ ਦਰਜ
ਤੁਹਾਡਾ ਤਾਂ
ਠੀਕ ਹੈ ਜੀ।
ਕਰ
ਬਿਆਨ ਆ ਗਿਆ ਕੱਲ ਦਿੱਤਾ ਗਿਆ,
ਇਹ ਇੱਕ ਮਿੰਟ ਬਾਬਾ, ਬਾਬਾ ਇੱਕ ਇੱਕ
ਕਰ ਦਿੰਦੇ ਹਾਂ।
ਪਰ ਬੰਦੇ ਨੇ ਤੁਹਾਨੂੰ ਉਦੋਂ ਪਹਿਲਾਂ ਦੱਸਤਾ ਜੀ ਜਾ ਕੇ ਵੀ ਝਗੜਾ ਹੋਇਆ
ਮਿੰਟ, ਇੱਕ ਮਿੰਟ। ਜਦੋਂ ਤੁਹਾਨੂੰ
ਦੇਖੋ ਮੇਰੀ ਗੱਲ ਸੁਣੋ, ਸਾਡੇ ਕੋਲੇ ਜਿਹੜਾ ਹੈਗਾ ਉਹ ਇਹ ਸੀ ਵੀ ਰੇਤੇ ਦੀ ਟਰਾਲੀ ਉਹਨਾਂ ਦੀ
ਜੀ ਉੱਥੇ ਮਾਈਨਿੰਗ ਕਰਦੇ ਜੀ ਤੁਹਾਡੇ।
ਹਾਂ ਠੀਕ ਹੈ ਜੀ, ਰੇਤੇ ਦੀ ਟਰਾਲੀ ਤੁਹਾਨੂੰ ਪਤਾ ਲੱਗ ਗਈ।
ਸੀਗੀ, ਅਸੀਂ ਰੋਕੀ।
ਇੱਕ ਮਿੰਟ ਜੀ,
ਸੁਣ ਤਾਂ ਲਓ ਇੱਕ ਮਿੰਟ, ਰੇਤੇ ਦੀ ਟਰਾਲੀ ਅਸੀਂ ਰੋਕੀ, ਉੱਥੇ ਸਾਡਾ ਝਗੜਾ ਹੋ ਗਿਆ, ਇਹ ਗੱਲ ਹੋਈ ਨਾ।
ਉਹ ਰੇਤੇ ਦੀ ਐਂ ਦੱਸਿਆ ਹੋਣਾ ਵੀ ਜਾਇਜ਼ ਤੀ ਕਿ ਨਜਾਇਜ਼ ਤੀ ਜੀ?
ਹੈਲੋ, ਦੇਖੋ ਜੀ, ਇਹ ਤਾਂ ਹੁਣ ਦੇਖੋ ਉਹਨਾਂ ਨੇ ਸਾਨੂੰ ਇਹ ਨਹੀਂ ਗੱਲ ਦਾ ਕੋਈ ਪਤਾ।
ਤੁਸੀਂ ਕਿਸੇ ਮਾਈਨਿੰਗ ਵਾਲੇ ਨਾਲ ਤੁਸੀਂ ਆਪ ਕੰਟੈਕਟ ਨਹੀਂ ਕੀਤਾ ਫਿਰ?
ਸਰ ਮੇਰੀ ਗੱਲ ਸੁਣੋ, ਜਿਹੜਾ ਮਾਈਨਿੰਗ ਅਫਸਰ ਆ, ਮਾਈਨਿੰਗ ਅਫਸਰ ਨੇ ਰਿਪੋਰਟ ਦੇਤੀ, ਅਸੀਂ ਪਰਚਾ ਦਰਜ ਕਰ ਸਾਨੂੰ ਪੰਜ ਮਿੰਟ ਪਹਿਲਾਂ ਆਏ,
ਨਹੀਂ, ਤੁਸੀਂ ਕੰਟੈਕਟ ਨਹੀਂ, ਤੁਹਾਡਾ ਫਰਜ਼ ਨਹੀਂ ਸੀ ਹੈਗਾ ਤੁਸੀਂ ਗੱਲ ਕਰਨੀ ਆ? ਜਦੋਂ ਤੁਹਾਨੂੰ ਤਿੰਨ ਦਿਨ ਪਹਿਲਾਂ ਇਹਨਾਂ ਨੇ ਦੱਸਤਾ ਵੀ ਇੱਥੇ ਰੇਤਾ ਚੋਰੀ,
ਸਾਨੂੰ ਨਹੀਂ ਦੱਸਿਆ
ਤੁਹਾਡੇ ਕੋਲ
ਦੱਸਿਆ ਨਹੀਂ ਜੀ?
ਬਿਲਕੁਲ ਨਹੀਂ, ਬਿਲਕੁਲ।
ਮੋਤਬਰ ਬੰਦੇ ਗਏ ਬਾਈ ਜੀ ਦਰਗਾਹ ਦੇ।
ਦੇਖੋ ਤੁਸੀਂ ਇੱਕ ਗੱਲ ਦੱਸੋ ਬਾਪੂ ਜੀ, ਆਹ ਦੇਖੋ ਕੈਮਰੇ 'ਚ ਤੁਸੀਂ ਹੁਣ ਲਾਈਵ ਤਾਂ ਤੁਸੀਂ ਹੁੰਦੇ ਹੋ, ਇੱਕ ਗੱਲ ਦੱਸੋ, ਤੁਸੀਂ ਮੇਰੇ ਕੋਲ ਚੌਂਕੀ ਆਏ?
ਹਾਂ ਹਾਂ ਬਿਲਕੁਲ ਭਾਈ ਜੀ। ਸਮਰਾਲਾ ਮਾਛੀਵਾੜਾ ਥਾਣਾ ਪੈਂਦਾ ਜੀ, ਮਾਛੀਵਾੜਾ ਥਾਣਾ ਪੈਂਦਾ ਜੀ।
ਦੇਖੋ ਜੀ ਸਰ, ਮੇਰੀ ਇੱਕ ਗੱਲ ਸੁਣੋ, ਮੈਂ ਜੋ ਮੈਂ ਪਲੀਜ਼ ਪਹਿਲਾਂ ਦੇਖੋ, ਇੱਕ ਇੱਕ ਮਿੰਟ, ਹਾਈਪਰ ਨਹੀਂ ਹੋ ਮੇਰੇ ਨਾਲ।
ਪਹਿਲਾਂ ਮੈਨੂੰ ਦੱਸੋ ਮਾਛੀਵਾੜਾ ਥਾਣਾ ਪੈਂਦਾ ਜੀ, ਤੁਸੀਂ ਥਾਣੇ 'ਚ ਪਤਾ ਕਰੋ ਵੀ ਗਏ ਕਿ ਨਹੀਂ ਗਏ ਜੀ। ਨਹੀਂ ਹਾਈਪਰ ਨਹੀਂ ਹੋ ਰਹੇ, ਹਾਈਪਰ ਕਿਉਂ ਕੌਣ ਹੋ ਰਿਹਾ ਜੀ?
ਇੱਕ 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 ਵਾਰ ਗੱਲ ਤਾਂ ਮੇਰੀ ਵੀ ਗੱਲ ਸੁਣ ਲਓ ਪਲੀਜ਼, ਇੱਕ ਮਿੰਟ ਗੱਲ
ਕੋਈ ਵੀ ਨਹੀਂ ਹੋ ਰਿਹਾ ਹਾਈਪਰ ਤਾਂ ਨਾ। ਹਾਈਪਰ ਹੋਣਾ ਆਪਣਾ ਕੰਮ ਹੈ ਜੀ, ਹਾਈਪਰ ਹੋਣ ਥੋੜਾ
ਜਨਾਬ ਏਦਾਂ
ਜਾਂ ਮੇਰੀ
ਆਏ ਆ ਤੁਸੀਂ।
ਜੀ ਦੇਖੋ, ਜੇ ਅਸੀਂ ਏਦਾਂ ਹੀ ਲਿਪੀ ਪੋਚਾ ਪਾਉਣਾ ਆ, ਜੇ
ਗੱਲੇ ਨਹੀਂ ਸੁਣਦੇ ਤੁਸੀਂ ਸਾਰੇ ਬੰਦੇ। ਦੇਖੋ ਤੁਸੀਂ ਦਸ ਬੰਦੇ,
ਨਹੀਂ ਸਰ ਅਸੀਂ
ਫਾਰਮੈਲਟੀਆਂ ਕਰਨੀਆਂ,
ਮਿੱਠਾ ਪੋਚਾ ਨਹੀਂ,
ਨਹੀਂ ਨਹੀਂ
ਉਹਦਾ ਫਾਇਦਾ ਨਹੀਂ ਜੀ
ਫਾਰਮੈਲਿਟੀ ਨਹੀਂ,
ਨਹੀਂ ਨਹੀਂ
ਕੋਈ।
ਤੁਸੀਂ ਮੇਰੀ ਗੱਲ ਤਾਂ ਸੁਣਦੇ ਨਹੀਂ ਹੈਗੇ।
ਨਹੀਂ ਸਰ ਬਾਈ ਇਹ ਤਾਂ
ਸੁਣਾਓ,
ਦੇਖੋ ਤੁਸੀਂ ਤੁਸੀਂ ਗਏ ਤੁਸੀਂ ਗਏ
ਲਗਾਤਾਰ ਮਾਈਨਿੰਗ ਚੱਲਦੀ ਆ, ਤੁਹਾਨੂੰ ਪਤਾ ਹੀ ਵੀ ਮਾਈਨਿੰਗ ਚੱਲਦੀ ਹੈ ਇੱਥੇ।
ਤੁਹਾਡੇ ਚੌਂਕੀ 'ਚ ਮੈਨਿੰਗ ਹੋ ਰਹੀ, ਤੁਹਾਨੂੰ ਪਤਾ ਹੀ ਨਹੀਂ।
ਯਾਰ, ਮੇਰੀ ਗੱਲ ਤੁਸੀਂ ਤੁਸੀਂ ਮੇਰੀ ਗੱਲ ਸੁਣਦੇ ਜਾਂ ਬਾਈ ਸੁਣ, ਤੁਸੀਂ ਮੇਰੀ ਹਜੇ ਵੀ ਗੱਲ ਨਹੀਂ ਸੁਣਦੇ,
ਇਹ ਇਸ ਕੌਲੀਆਂ ਭਰ ਕੇ ਲੈ ਗਏ ਇੱਥੋਂ।
ਸੁਣ ਲਓ ਜੀ,
ਮੇਰੀ ਵੀ ਤਾਂ ਸੁਣ ਲਓ ਦੋ
ਸੁਣ ਲਓ।
ਬੋਲੋ ਜੀ, ਬੋਲੋ ਬੋਲ ਜੀ, ਬੋਲੋ।
ਮਿੰਟ ਦੇ ਲਈ। ਦੇਖੋ ਤੁਸੀਂ ਥਾਣੇ ਗਏ ਅਲੱਗ ਮੈਟਰ, ਪਰ ਮੇਰੀ ਇਨਫੋਰਮੇਸ਼ਨ ਦੇ ਵਿੱਚ ਅੱਜ ਆਇਆ ਤੇ ਕੱਲ ਮੈਂ ਬਿਆਨ ਲਿਖਿਆ ਸੀ, ਮੈਨੂੰ ਜ਼ਿਆਦਾ ਇਸ ਤੋਂ ਪਹਿਲਾਂ ਮੈਨੂੰ ਇਸ ਤੋਂ ਪਹਿਲਾਂ ਦਾ ਨਹੀਂ ਪਤਾ।
ਯਾਨੀ ਥਾਣੇ ਨੇ ਤੁਹਾਨੂੰ ਦੱਸਿਆ ਨਹੀਂ, ਮਾਛੀਵਾੜਾ ਥਾਣੇ ਨੇ।
ਮਾਛੀ
ਇਹ ਤਾਂ ਬਹੁਤ ਫਿਰ ਤੁਹਾਡਾ ਮਿਸਕਮਿਊਨੀਕੇਸ਼ਨ ਗੈਪ ਹੈ ਤੁਹਾਡਾ ਤਾਂ ਬਹੁਤ ਬੜਾ। ਇੱਥੇ ਬੰਦਾ ਮਰ ਜਾਵੇ, ਥਾਣੇ ਵਾਲੇ ਤੁਹਾਨੂੰ
ਤੇ ਆਹ ਤੁਹਾਡੀ ਆ ਜੋ ਵੀ ਆ, ਦੇਖੋ
ਨਹੀਂ ਨਹੀਂ,
ਦੱਸਣ ਨਾ ਜੀ।
ਆ ਜੋ ਵੀ ਤੁਹਾਡੀ ਕਾਰਵਾਈ ਕਰ ਦਿੰਦੇ ਆ।
ਕੱਲ ਇਹਨਾਂ ਨਾਲ ਇਹਨਾਂ ਨੂੰ ਮਿਲੇ ਆ, ਇਹਨਾਂ ਨੇ ਕੱਲ ਸਾਨੂੰ ਕਿਹਾ ਵੀ ਅਸੀਂ ਬਸ ਤੁਹਾਡੇ ਮਗਰੇ ਆ ਗਏ ਅਸੀਂ ਬਿਆਨ ਲੈਣ ਵਾਸਤੇ।
ਕੱਲ ਦੇਖੋ ਅਸੀਂ ਬੰਦੇ ਸੀ, ਮੈਂ ਜੇਲ੍ਹ ਛੱਡ ਕੇ ਆਇਆ ਬੰਦੇ, ਉਸ ਤੋਂ ਬਾਅਦ ਸ਼ਾਮ ਨੂੰ ਆ ਕੇ ਬਿਆਨ ਲਿਖਤਾ।
ਫਿਰ ਇਹਨਾਂ ਦੀ ਡਿਊਟੀ ਇਹਨਾਂ ਦੀ ਡਿਊਟੀ ਲੱਗ ਗਈ, ਮੁਨਸ਼ੀ ਕਹਤਾ ਵੀ ਇਹਨਾਂ ਨੇ ਜੇਲ੍ਹ ਬੰਦੇ ਛੱਡਣ ਜਾਣਾ।
ਹਾਂ, ਮੈਂ ਆਇਆ ਜੀ ਸਾਢੇ ਸੱਤ ਵਜੇ,
ਅਸੀਂ ਇਹਨਾਂ ਦੀ ਤਿੰਨ ਘੰਟੇ ਵੇਟ ਕੀਤੀ, ਵੇਟ ਕਰਨ ਤੋਂ ਬਾਅਦ ਸਾਨੂੰ ਪਤਾ ਲੱਗਿਆ ਵੀ ਵਾਪਸ ਆਏ।
ਨਹੀਂ ਜਿਹੜਾ ਮਾਛੀਵਾੜੇ ਥਾਣੇ ਗਏ
ਉਹ ਇਹਨਾਂ ਦਾ ਕੰਮ ਆ।
ਤੁਸੀਂ ਕੱਲ
ਤੇ ਉਹ ਤਾਂ ਸੇਮ ਡੇ ਗਏ ਆ
ਹਾਂ
ਦੱਸਤਾ ਸੀ ਨਾ?
ਜੀ।
ਹਾਂ ਬਿਲਕੁਲ, ਇਹਨਾਂ ਨੂੰ ਮਿਲੇ ਆ,
ਸੱਤ ਵਜੇ ਬਿਲਕੁਲ ਜੀ ਸਰ, ਇੱਕ ਮਿੰਟ ਗੱਲ
ਇੱਕ ਮਿੰਟ ਜੀ, ਕੱਲ ਮਿਲੇ ਨਹੀਂ ਤੁਹਾਨੂੰ?
ਮਿਲੇ ਆ, ਮਿਲੇ ਆ
ਸੁਣੋ,
ਹੁਣ ਤੁਸੀਂ ਦੱਸੀ ਆ?
ਬਿਲਕੁਲ, ਦਸ ਬੰਦੇ ਮਿਲੇ ਅਸੀਂ,
ਸੱਤ ਵਜੇ ਬਿਲਕੁਲ
ਇੱਕ ਮਿੰਟ ਜਨਾਬ, ਸੱਤ ਵਜੇ ਦੱਸੀ ਸੀ ਤੁਸੀਂ ਗੱਲ ਵੀ ਮੈਨਿੰਗ,
ਪੰਦਰਾਂ ਬੰਦੇ। ਸਾਰਾ ਸਾਰਾ ਕੁਝ ਦੱਸਿਆ,
ਸ਼ਾਮ ਨੂੰ ਸੱਤ ਸ਼ਾਮ ਨੂੰ
ਫੇਰ ਤੁਸੀਂ ਮੈਨਿੰਗ ਵਾਲਿਆਂ
ਵੀਡੀਓ
ਸੱਤ ਵਜੇ ਮੈਂ ਜੇ
ਨਾਲ ਕਿਉਂ ਕੰਟੈਕਟ
ਵੀਡੀਓ ਵਗੈਰਾ ਸਾਰਾ ਕੁਝ
ਸੱਤ ਵਜੇ
ਨਹੀਂ ਕੀਤਾ?
ਜਿਹੜੀ ਕੰਪਲੇਂਟ ਲਿਖਾਈ ਹੋਈ ਹੈ,
ਸਰ ਸੁਣ ਤਾਂ
ਤੁਸੀਂ ਮੈਨਿੰਗ ਵਾਲਿਆਂ ਨਾਲ
ਨਜਾਇਜ਼ ਮਾਈਨਿੰਗ ਸੰਬੰਧੀ ਲਿਖਾਈ ਹੋਈ ਹੈ ਜੀ।
ਲਓ, ਸੱਤ ਵਜੇ ਸ਼ਾਮ ਨੂੰ ਮੈਂ ਜੇਲ੍ਹ 'ਚ ਬੰਦੇ ਛੱਡ ਗਿਆ, ਜਦ ਹੀ ਇਹਨਾਂ ਦੇ ਬੰਦਿਆਂ ਦੇ ਬਿਆਨ ਲਿਖ ਕੇ ਉਹਨਾਂ ਦੀ ਡੀ ਡੀ ਆਰ ਪਾਈ
ਹੁਣ ਟਾਈਮ ਕੀ ਹੋਇਆ ਜੀ?
ਜਿਹੜੀ ਕੰਪਲੇਂਟ
ਹੋਈ ਆ।
ਟਾਈਮ ਕੀ? ਇੱਕ ਇੱਕ ਬਾਬਾ ਜੀ, ਇੱਕ ਮਿੰਟ,
ਦਿੱਤੀ ਗਈ ਹੈ ਨਾ ਜੀ, ਉਹਦੇ 'ਚ ਨਜਾਇਜ਼
ਇੱਕ
ਟਾਈਮ ਇੱਕ ਵੱਜ
ਮਾਈਨਿੰਗ ਲਿਖਿਆ ਹੋਇਆ,
ਵਜੇ ਜੀ,
ਇੱਕ ਵੱਜ ਗਿਆ ਹੈ।
ਮਾਛੀਵਾੜੇ ਥਾਣੇ 'ਚ ਦਿੱਤੀ ਗਈ ਆ।
ਹਾਂ ਇੱਕ ਵਜੇ।
ਉਹ ਤੁਹਾਡੇ ਥਾਣੇ ਵਾਲਿਆਂ ਦੀ ਇਹ ਮਿਸਕਮਿਊਨੀਕੇਸ਼ਨ ਆ, ਉਹਨਾਂ ਦੇ ਨਾਲ ਨਲਾਇਕੀ ਆ ਇਹ,
ਉਹ ਹੋ ਸਕਦਾ ਜੀ, ਪਰ ਮੇਰੇ ਕੋਲੇ ਦੇਖੋ ਜਦੋਂ ਇਨਫੋਰਮੇਸ਼ਨ ਆਈ
ਨਹੀਂ, ਉਹ ਵੀ ਛੱਡ ਦੋ, ਤੁਸੀਂ ਇਹ ਦੱਸੋ, ਇੱਕ ਮਿੰਟ,
ਇਹਨਾਂ ਤੁਹਾਨੂੰ ਦੱਸਿਆ ਨਹੀਂ ਹੈਗਾ ਇਹ।
ਅਵਤਾਰ, ਇਹਦੇ ਲੌਂਗੀਟਿਊਡ ਤੇ ਐਟੀਟਿਊਡ ਚੈੱਕ ਆਪਾਂ ਪਟਵਾਰੀ ਤੋਂ ਰਿਪੋਰਟ ਕਰਾ ਲਈ, ਬਣਦੀ ਕਾਰਵਾਈ।
ਇਹ ਦੱਸੋ ਜਨਾਬ, ਇੱਕ ਮਿੰਟ, ਇਹ ਤਾਂ ਦੱਸਿਓ ਜਨਾਬ, ਇੱਕ ਮਿੰਟ, ਇਹ ਤਾਂ ਦੱਸਿਓ ਇੱਕ ਮਿੰਟ, ਜਦੋਂ ਤੁਹਾਡੇ ਕੋਲ ਕੱਲ ਸ਼ਾਮੀ ਗਏ ਆ, ਤੁਸੀਂ ਸ਼ਾਮ ਤੋਂ ਲੈ ਕੇ ਹੁਣ ਤੱਕ ਕਿਸੇ ਨਾਲ ਤੁਸੀਂ ਰਾਬਤਾ ਨਹੀਂ ਕੀਤਾ ਮੈਨਿੰਗ ਵਾਲਿਆਂ ਨਾਲ।
ਬਿਲਕੁਲ ਜੀ ਬਿਲਕੁਲ। ਦੇਖੋ ਇਹ
ਮੈਨਿੰਗ ਵਾਲਿਆਂ ਨਾਲ ਅਸੀਂ ਗੱਲ ਕੀਤੀ ਤਾਂ ਉਹਨਾਂ ਨੇ ਤੁਹਾਨੂੰ ਮੇਲ ਕੀਤੀ, ਤਾਂ ਤੁਸੀਂ ਆਏ। ਦਾ ਮਤਲਬ ਤੁਹਾਡਾ ਫਰਜ਼ ਹੀ ਨਹੀਂ ਕੋਈ
ਨਹੀਂ ਤੁਹਾਨੂੰ ਪਤਾ ਨਹੀਂ ਤੁਹਾਡੀ ਚੌਂਕੀ ਦੇ ਅੰਦਰ ਮਾਈਨਿੰਗ ਚੱਲਦੀ ਹੈ, ਨਜਾਇਜ਼ ਮਾਈਨਿੰਗ ਚੱਲਦੀ, ਤੁਹਾਨੂੰ ਪਤਾ ਨਹੀਂ ਇਹ ਚੀਜ਼ ਦਾ? ਤੁਸੀਂ ਕਹਿ ਦਿਓ ਵੀ ਤੁਹਾਨੂੰ ਪਤਾ ਨਹੀਂ ਬਸ।
ਜੇ ਸਾਡੇ ਕੋਲ ਇਨਫੋਰਮੇਸ਼ਨ ਆਊ ਤਾਂ ਪਤਾ
ਜਦੋਂ ਇਹ ਦੱਸ ਕੇ ਆਏ ਕੱਲ,
ਨਹੀਂ ਤੁਹਾਨੂੰ ਪਤਾ ਨਹੀਂ ਜਾਨੀ
ਨਹੀਂ ਪਤਾ ਸੀ, ਨਹੀਂ ਪਤਾ ਸੀਗਾ ਜੀ, ਨਹੀਂ ਪਤਾ ਸੀ।
ਤੁਹਾਨੂੰ ਪਤਾ ਹੀ ਨਹੀਂ।
ਜੇ ਹੁਣ ਸਾਨੂੰ ਮੇਰੀ ਗੱਲ ਸੁਣੋ, ਬਹਿਲੋਲਪੁਰ ਸ਼ੇਰਪੁਰ ਚੌਂਕੀ ਬਹਿਲੋਲਪੁਰ ਦੇ ਨਾਲ ਸਾਡੇ ਨਾਲ ਜੋੜਤੀ, ਤੇ ਜਦੋਂ ਸਾਨੂੰ ਕੋਈ ਇਨਫੋਰਮੇਸ਼ਨ ਕਾਰਵਾਈ ਕਰਦੇ ਆ।
ਨਹੀਂ, ਕੱਲ ਦੇ ਆਏ ਇਨਫੋਰਮੇਸ਼ਨ ਤੁਹਾਨੂੰ।
ਚਲੋ ਯਾਰ ਅਵਤਾਰ ਚੱਕੋ, ਅਸੀਂ ਜੀ ਕਾਰਵਾਈ ਕਰਦੇ, ਬਿਲਕੁਲ ਕਰਦੇ
ਕਿਹੜੀ ਕਿਹੜੀ? ਇੱਕ ਮਿੰਟ, ਹੋਰ ਵੀ ਆਈ ਨਾ, ਉਹ ਸਟੱਡ ਜਿਹੜਾ ਟੁੱਟਿਆ, ਉਹ ਸਟੱਡ ਤੋੜਿਆ ਉਹ
ਇਹ ਕਿਹਨਾਂ ਪਰ ਹੈ ਜੀ ਮਾਈਨਿੰਗ ਦਾ?
ਹੈ ਜੀ।
ਮਾਈਨਿੰਗ ਦੀ ਕਾਰਵਾਈ ਹੈ ਕਿਹਨਾਂ ਪਰ ਹੋ ਰਹੀ ਹੈ?
ਜਿਹੜੀ ਮਾਈਨਿੰਗ ਦੀ ਆ ਦਰਖਾਸਤ ਆਈ ਹੈ ਤੁਹਾਡੇ, ਮੈਂ ਤੁਹਾਨੂੰ ਦਰਖਾਸਤ ਆ ਜਿਹੜੀ ਮਾਈਨਿੰਗ ਅਫਸਰ ਵੱਲੋਂ ਆਈ ਆ, ਇਹਦੇ ਵਿੱਚ ਉਹਦੇ ਨਾਮ ਕੋਆਰਡੀਨੇਟਰ ਪਾਇਆ, ਉਸ ਕੋਆਰਡੀਨੇਟਰ ਦੀ ਪਟਵਾਰੀ ਰਿਪੋਰਟ ਕਰੂਗਾ, ਜਿਹੜਾ ਮਾਲਕ ਹੋਊਗਾ, ਜਿਹੜੀ ਜੈਨੂਅਨ ਮਾਲਕ ਜ਼ਮੀਨ ਮਾਲਕ ਹੋਊਗਾ, ਇਸ ਇਸ ਜ਼ਮੀਨ ਦਾ
ਹਾਂਜੀ ਹਾਂਜੀ, ਨਾ ਪਾਏ ਹੋਏ ਜਿਹੜਾ ਕੌਣ ਹੈ ਜੀ? ਮਾਲਕ,
ਮਾਲਕ
ਮਾਲਕ ਹੋਊਗਾ।
ਯਾਨੀ ਜਿਹਨੇ ਮਾਈਨਿੰਗ ਕੀਤੀ ਹੈ, ਜਿਹਦਾ ਨਾਂ ਪਾਇਆ ਦਰਖਾਸਤ, ਉਹਦੇ ਉੱਪਰ ਪਰਚਾ ਨਹੀਂ ਹੋਣਾ।
ਤਾਂ
ਉਹ ਦਰਖਾਸਤ ਵੀ ਲੈ ਲੈਣੇ ਆ ਸਾਰਾ, ਤੁਸੀਂ ਦੱਸਿਓ ਤੁਹਾਡਾ ਬਿਆਨ ਉਹ ਵੀ ਲਿਖ,
ਜਿਹਦੇ ਪਰ ਅੱਜ ਜਿਹੜਾ ਨਾਮ ਹੈ, ਹੁਣ ਕਿਸੇ ਨੂੰ ਕੀ ਪਤਾ ਵੀ ਕਿਹਦੀ ਜ਼ਮੀਨ ਹੈ ਜੀ ਇਹ?
ਸਾਰੇ ਪਟਵਾਰੀ ਰਿਪੋਰਟ ਕਰੂਗਾ। ਕੋਈ ਗੱਲ ਨਹੀਂ, ਜੋ ਤਫਤੀਸ਼ ਮੁਤਾਬਕ ਪ੍ਰੋਸੈਸ ਨਹੀਂ ਜੀ, ਠੰਡੇ ਵਾਸਤੇ
ਬਾਈ ਜੀ ਠੰਡੇ ਵਾਸਤੇ ਪਾਉਣ ਦੇ ਤਰੀਕੇ ਆ ਜੀ, ਹੋਰ ਗੱਲ ਕੁਝ ਵੀ ਨਹੀਂ ਹੈਗੀ।
ਇਹ ਕੇਂਦਰ ਸਰਕਾਰ
ਕੋਈ ਨਹੀਂ, ਅਸੀਂ ਤਰੀਕੇ ਮੁਤਾਬਕ
ਤੁਹਾਡੇ ਕੋਲ ਨੂੰ ਟਰਾਲੀ ਲੰਘਦੀ, ਤੁਹਾਨੂੰ
ਦੀ ਜੇ ਜ਼ਮੀਨ ਹੋਈ, ਇੱਕ
ਅਸੀਂ ਬਣਦੀ ਕਰ
ਪਤਾ ਨਹੀਂ ਹੈਗਾ ਜੀ।
ਮਿੰਟ ਬਾਬਾ ਜੀ, ਇੱਕ ਮਿੰਟ
ਅਵਤਾਰ
ਘੱਟੋ ਘੱਟ ਪੁਲਿਸ ਦਾ ਪੁਲਿਸ ਦਾ ਕੰਮ ਕਰੇ ਜੀ।
ਜਨਾਬ, ਉਹ ਦੱਸ ਤਾਂ ਦੋ ਮਾੜਾ ਜਿਹਾ, ਇੱਕ ਮਿੰਟ ਆ ਜਾਓ। ਜੇ ਕੇਂਦਰ ਸਰਕਾਰ ਦੀ ਜ਼ਮੀਨ ਹੋਈ, ਜੇ ਕੇਂਦਰ ਸਰਕਾਰ ਤੇ ਕਰੋਗੇ ਪਰਚਾ?
ਚੱਕ ਵੀ ਨਹੀਂ ਆਉਣਾ।
ਹਾਂ,
ਜਿਹੜਾ ਮਾਈਨਿੰਗ ਦੇਖੋ, ਜਿਹੜਾ ਮਾਈਨਿੰਗ ਕਰਦਾ, ਦੇਖੋ ਜੇ ਪ੍ਰੋਸੈਸ ਮੁਤਾਬਕ ਕੀ ਹੁੰਦਾ, ਮੈਂ ਤੁਹਾਨੂੰ ਇੱਕ ਵੈਸੇ ਗੱਲ ਕਰਦਾ, ਆਪਾਂ ਬਹਿਸ ਨਹੀਂ ਪੈਂਦਾ।
ਪ੍ਰੋਸੈਸ ਮੁਤਾਬਕ ਤਾਂ ਹੋਣੀ ਹੋਣੀ ਚਾਹੀਦੀ ਜੀ ਮਾਈਨਿੰਗ।
ਪ੍ਰੋਸੈਸ ਤਾਂ ਤੁਸੀਂ ਫੋਲੋ ਹੀ ਨਹੀਂ ਕਰਦੇ।
ਪ੍ਰੋਸੈਸ ਪ੍ਰੋਸੈਸ ਮੁਤਾਬਕ ਤਾਂ ਨਜਾਇਜ਼ ਮਾਈਨਿੰਗ ਹੋਣੀ ਨਹੀਂ ਚਾਹੀਦੀ।
ਪ੍ਰੋਸੈਸ ਤਾਂ ਤੁਸੀਂ ਆਮ ਲੋਕਾਂ ਨੂੰ ਰੱਖਿਆ ਵਾ, ਉੱਥੇ ਤੁਹਾਡੇ ਕਾਨੂੰਨ ਆ।
ਮੇਰੇ ਕੋਲੇ ਦਰਖਾਸਤ ਆਈ, ਮੈਂ ਮੌਕੇ ਤੇ ਆ ਗਿਆ ਸੀ, ਕਾਰਵਾਈ ਕਰ ਦਿੰਦੇ ਆ।
ਪ੍ਰੋਸੈਸ ਤਾਂ ਇਹ ਕਹਿੰਦਾ ਵੀ ਨਜਾਇਜ਼ ਮਾਈਨਿੰਗ ਹੋਣੀ ਨਹੀਂ ਚਾਹੀਦੀ, ਵੀ
ਕਿੱਥੋਂ ਆ ਗਏ
ਚਲੋ,
ਸੰਬੰਧਤ ਇੰਚਾਰਜ
ਮੌਕੇ ਤੇ ਜੀ?
ਆਹ ਦੇਖੋ, ਮੌਕੇ ਤੇ ਹੀ ਆਏ ਹੁਣ।
ਜ਼ਿੰਮੇਵਾਰ ਹੈ।
ਤੁਹਾਡੇ ਕੋਲ ਕੱਲ ਬੰਦੇ ਜਾ ਕੇ ਗਏ ਆ।
ਚਲੋ ਵੀ ਇੱਕ ਅਵਤਾਰ, ਇਹਦੇ ਵੀ ਲੌਂਗੀਟਿਊਡ ਲੈਟੀਟਿਊਡ ਲੈ ਲਾ, ਕੋਈ
ਕੱਲ ਜਦੋਂ ਤੁਹਾਡੇ ਕੋਲ ਆਏ ਆ, ਤੁਸੀਂ ਆਪਣਾ ਫਰਜ਼ ਨੂੰ ਕਿਉਂ ਨਹੀਂ
ਤਿੰਨ ਦਿਨ ਹੋ ਗਏ ਬੰਦੇ ਨੂੰ
ਨਹੀਂ,
ਨਿਭਾਉਂਦੇ ਪੂਰਾ?
ਉੱਥੇ ਐਡਮਿਟ ਹੋਏ ਨੂੰ ਮੈਨੂੰ ਜੀ।
ਚੈੱਕ ਕਰ ਲੈ।
ਫੇਰ ਅਸੀਂ ਰਸਤਾ ਬੰਦ ਕਰੂੰਗੇ, ਫੇਰ ਤੁਸੀਂ ਕਹਿਣਾ ਵੀ ਐਦਾਂ ਕਰਤਾ।
ਐਸਐਚਓ ਨੂੰ ਫੋਨ ਕਰੋ, ਉਹ ਫੋਨ ਨਹੀਂ ਚੱਕਦਾ, ਮੂਹਰੇ ਤੇ ਗਲਤ ਬੋਲਦਾ।
ਇਹ ਕੋਈ ਗੱਲ ਆ ਵੀ ਸੁਣਦੇ ਤਾਂ ਹੈ ਨਹੀਂ ਗੇ ਇਹ।
ਹੁਣ ਹੁਣ ਵੀ ਕਹੂੰਗਾ ਮਿੱਟੀ ਝਾੜਨੀ ਕੁਛ ਨਹੀਂ ਇਹਨਾਂ ਦਾ, ਮਤਲਬ ਜਿਹੜਾ ਜਿਹੜਾ ਇਹਨਾਂ ਨੇ
ਉਹ ਫਾਰਮੈਲਿਟੀ ਕਰਨ ਆਪਣੇ ਬੱਚਿਆਂ ਨੂੰ ਬਚਾਉਂਦੇ ਆ, ਅਸੀਂ
ਐ ਨੇ ਕੁਛ
ਕੰਮ
ਆਪਣੇ
ਨਹੀਂ ਕਰਨਾ ਜੀ,
ਕਰਨਾ ਇਹਦਾ ਮਤਲਬ
ਬੱਚਿਆਂ ਨੂੰ ਬਚਾਉਂਦੇ ਆ।
ਇਹਦਾ ਵਾ ਗੇੜਾ ਕੱਢਣ ਆਏ ਆ।
ਆਪਣਾ ਤੁਹਾਨੂੰ ਸਟੈਂਡ ਲੈਣਾ ਪੈਣਾ ਭਾਈ ਇਹ ਤਾਂ।
ਨਹੀਂ, ਇਹਦੀ ਮਿਹਨਤੀ ਕਰੋ ਜੀ ਇਹਦੀ, ਫਿਰ ਤੁਸੀਂ ਦੇਖੋ ਹੁਣ ਕੀ ਕਰਦੇ ਆ ਕਾਰਵਾਈ।
ਉਹ ਦੇਖੋ ਸ਼ਰੇਆਮ ਮੁੱਕਰੀ ਜਾਂਦਾ।
ਤੁਹਾਡੇ ਫੀਤੇ ਨਾਲ ਮਿਣੋ ਜੀ ਕਿੰਨੀ ਚੱਕੀ ਗਈ ਹੈ ਜੀ।
ਦੇਖੋ, ਆ ਜਾਓ।
ਥਾਣੇਦਾਰ ਸਾਹਿਬ, ਇਹਦੀ ਕਰ ਲਓ ਜੀ, ਮਿਹਨਤੀ ਕਰੋ ਜੀ ਕਿੰਨੀ ਚੱਕੀ ਗਈ ਹੈ। ਉਸੇ ਹਿਸਾਬ ਨਾਲ ਦਊਂਗੇ ਪਰਚਾ ਤੁਸੀਂ, ਜੁਰਮਾਨਾ ਵੀ ਫੇਰ ਹੋਊਗਾ ਜੀ।
ਮਾਈਨਿੰਗ ਅਫਸਰ ਮਾਈਨਿੰਗ ਅਫਸਰ ਆਊਗਾ, ਇਹ ਉਹਨਾਂ ਦਾ ਕੰਮ ਹੈ।
ਇੱਕ ਉਹ ਸਟੱਡ ਤੋੜਿਆ ਹੋਇਆ ਜੀ।
ਉਹ ਸਟੱਡ ਤੋੜਿਆ ਵਾ ਜੀ।
ਇਹ ਜੀ ਉਹ ਮਹਿਕਮੇ ਵਾਲੇ ਜੋ ਸਾਨੂੰ ਰਿਪੋਰਟ ਦੇ ਵਿੱਚ ਲਿਖ ਕੇ ਦਿੰਦੇ, ਉਹਦੇ ਮੁਤਾਬਕ ਕਰ। ਹੈਲੋ, ਹੈ ਦੇ ਦਿਓ।
ਨਹੀਂ, ਉਹਦੀ ਤਾਂ ਦਰਖਾਸਤ ਅਸੀਂ ਦਿੰਦੇ ਤੁਹਾਨੂੰ ਬਾਈ ਨੇਮ ਦਿੰਦੇ ਜਿਹਨਾਂ ਨੇ ਤੋੜਿਆ ਜੀ ਸਟੱਡ।
ਹੈਲੋ, ਤੇ ਜਨਾਬ ਮੈਂ ਮੌਕੇ ਤੇ ਖੜਾ ਸੀਗਾ।
ਉਹ ਭਾਈ ਵੀਰੋ, ਮਾਛੀਵਾੜੇ ਥਾਣੇ ਦੇ ਮੂਹਰੇ ਲਾਉਣਾ ਪੈਣਾ ਧਰਨਾ, ਹੋਰ ਗੱਲ ਕੁਝ ਨਹੀਂ ਹੈਗੀ।
ਐਦਾਂ ਨਹੀਂ ਇਹਨਾਂ ਨੇ।
ਇਹ ਰੋਡ ਜਾਮ ਹੋਊਗਾ, ਇਹ ਫੇਰ ਕਾਰਵਾਈਆਂ ਹੋਣੀਆਂ। ਹੁਣ ਇਹ ਲੱਗੇ ਵੇ ਬਚਾਉਣ, ਹੋਰ ਗੱਲ ਕੁਝ ਨਹੀਂ ਕਰ ਰਹੇ। ਠੀਕ ਹੈ ਜੀ। ਮਾਈਨਿੰਗ ਵਾਲੇ ਕਹਿੰਦੇ ਪੁਲਿਸ ਵਾਲੇ ਨੇ ਕਰਨਾ, ਪੁਲਿਸ ਵਾਲੇ ਕਹਿੰਦੇ ਮਾਈਨਿੰਗ ਨੇ ਕਰਨਾ।
ਉਹ ਦਿੱਲੀ ਵਾਲੀ ਤੇ ਪਰਚਾ ਕੀਤਾ ਉਹਦਾ, ਉਹ ਤਾਂ ਇੱਥੇ ਹੀ ਕਿਹੜੀ ਉਹਨਾਂ ਦੀ ਉਹ ਸਾਬਕਾ ਆਤਿਸ਼ੀ ਦਾ, ਉਦੋਂ ਕੋਈ ਲਾਈਵ 'ਚ ਨਹੀਂ ਕੁਛ ਨਹੀਂ, ਜਦੇ ਪਤਾ ਲੱਗ ਗਿਆ।
ਆਤਿਸ਼ੀ ਹੂੰ
ਹੁਣ ਇੱਥੇ ਆ ਫਾਰਮੈਲਿਟੀਆਂ ਲੱਗੇ ਹੋਏ ਕਰਨਾ ਸੀ, ਉਹ ਡਿਪਾਰਟਮੈਂਟ ਕੋਲ ਜਾਣਾ, ਇਹਦੇ ਕੋਲ ਜਾਣਾ।
ਹੁਣ
ਡਿਪਾਰਟਮੈਂਟ ਇਹਨਾਂ ਨੇ ਆਪਣੇ
ਸਰ,
ਹੁਣ ਵੀ
ਹਿਸਾਬ ਨਾਲ ਰੱਖੇ ਹੋਏ ਆ।
ਸਰ, ਮੇਰੀ ਵੀਡੀਓ ਕਿੱਥੇ ਇੱਥੇ ਲਾਓ।
ਨਹੀਂ, ਜਿਹੜਾ ਜਿਹੜਾ ਮਤਲਬ ਸਾਡੇ ਕੋਲ ਵੀਡੀਓ ਨੇ ਭਰੀਆਂ ਟਰਾਲੀਆਂ ਜਾਂ ਭਰਦਾ ਜਿਹੜਾ ਚੱਕ ਕੇ ਲੈ ਕੇ ਜਾਂਦਾ, ਉਹ ਅਸੀਂ ਦੱਸ ਨਹੀਂ ਰਹੇ ਸੀ ਕਿ ਜਿਹਦੀ ਜ਼ਮੀਨ ਅਸੀਂ ਉਹਦਾ ਦੇਖਾਂਗੇ।
ਹਾਂ,
ਉਹਦੀ ਬਤਾਉਂਦੇ ਨਹੀਂ।
ਹੁਣ ਜ਼ਮੀਨ ਵਾਲਾ ਬੰਦਾ ਪਾਕਿਸਤਾਨ ਬੈਠਾ, ਉਹ ਚਾਹੇ ਕੋਈ ਬਾਹਰ ਬੈਠਾ,
ਜੇ ਕੇਂਦਰ ਸਰਕਾਰ ਦੀ ਆ,
ਜੇ ਕੇਂਦਰ ਸਰਕਾਰ ਦੀ ਹੋਈ ਜੀ, ਜੇ ਜ਼ਮੀਨ ਕੇਂਦਰ
ਕਿਹਦੀ ਆ ਕੀ ਨਹੀਂ ਹੈ।
ਜੇ ਵਣ ਵਿਭਾਗ ਦੀ ਹੋਈ ਉਹਦੇ ਖਿਲਾਫ ਕਰੋਗੇ?
ਸਰਕਾਰ ਦੇ ਨਾਂ ਹੋਈ ਜਾਂ ਜੰਗਲਾਤ ਦੇ ਨਾਂ ਹੋਈ ਫੇਰ ਜੀ?
ਤੁਸੀਂ ਆ ਤੁਸੀਂ ਆ ਤੁਸੀਂ ਆਮ ਬੰਦਾ ਆਇਆ ਕਰੋ, ਟਰਾਲੀ ਭਰ ਕੇ ਦੇਖ ਲਓ ਜਿਹੜਾ ਨਾ ਮਹੀਨਾ ਦੇਵੇ ਇਹਨਾਂ ਨੂੰ।
ਨਹੀਂ, ਇਹ ਨਹੀਂ ਜੀ, ਇਹ ਤਾਂ ਉੱਥੇ ਲਾਉਣਾ ਪੈਣਾ ਜੀ ਧਰਨਾ।
ਆ
ਬਿਲਕੁਲ ਧਰਨੇ ਤੋਂ ਬਗੈਰ ਗੱਲ ਨਹੀਂ ਬਣਨੀ।
ਇਹ ਏਦਾਂ ਤਾਂ ਜਿਵੇਂ ਇੱਕ ਬੰਦੇ ਦੇ ਮਾਰੀ ਸੱਟ, ਕੱਲ ਹੋਰ ਦੀ ਵੱਜੂਗੀ।
ਹਾਂ, ਏਦਾਂ ਇਹ ਇਹ ਹਾਂ ਬਿਲਕੁਲ।
ਇਹ ਤਾਂ ਆਪਾਂ ਨੂੰ ਰੋਡ ਜਾਮ ਕਰਨਾ ਪੈਣਾ।
ਟੇਢਾ ਨਾ ਕਰ।
ਇਹ ਤਾਂ ਮਾਛੀਵਾੜੇ ਥਾਣੇ ਦੇ ਮੂਹਰੇ ਬੈਠੀ ਆਪਾਂ ਜਾ ਕੇ ਫੇਰ ਹੋਣੀ ਹੈ ਕਾਰਵਾਈ, ਇਹ ਨਹੀਂ ਹੋਣੀ ਹੈਗੀ।
ਆ ਜਾਓ, ਜਿਹੜਾ ਨਾਂ ਆ ਉਹਨਾਂ ਤੇ ਬਾਈ ਨੇ ਮੁਕੱਦਮਾ ਦੇ ਦਾਂਗੇ ਉਸੇ ਮੁਲਾਜ਼ਮ।
ਬਾਈ ਨੇ ਦੇਖੋ ਸਰਦਾਰ ਜੀ, ਵੀਡੀਓ ਹੈਗੀ ਨੇ, ਬੰਦੇ ਟਰਾਲੀਆਂ ਫੜੀਆਂ, ਸਭ ਕੁਝ ਜੋ
ਕਰਾਓ ਜੀ, ਕੋਈ ਗੱਲ ਨਹੀਂ ਤੁਸੀਂ।
ਸਰ, ਤੁਸੀਂ ਬਾਪੂ ਜੀ ਆ ਜਾਓ, ਤੁਸੀਂ ਦਓ, ਆ ਜਾਓ, ਸਾਨੂੰ ਦਓ, ਆਪਾਂ ਦਿੰਦੇ ਆ,
ਕੁਝ ਫੜਿਆ ਤੁਹਾਨੂੰ ਦੱਸ ਕੇ ਆਏ ਔਰ ਦੱਸਦੇ ਅੱਜ ਅੱਜ ਵੀ ਦੱਸਦੇ ਆ। ਪਰ ਤੁਸੀਂ ਤੁਸੀਂ ਇਹ ਤੁਸੀਂ ਫਿਰ ਕਹਿੰਦੇ ਜ਼ਮੀਨ ਕਿਹਦੀ ਹੈ, ਕੀ ਪੁੱਛਾਂਗੇ।
ਤਿੰਨ ਦਿਨ ਪਹਿਲਾਂ ਦਿੱਤੀ ਹੋਈ ਹੈ ਦਰਖਾਸਤ, ਚਾਰ ਦਿਨ ਪਹਿਲਾਂ, ਤੁਸੀਂ ਕਹਿੰਦੇ ਤੁਹਾਨੂੰ ਤਾਂ ਪਤਾ ਹੀ ਨਹੀਂ।
ਜੇ ਬੰਦਾ ਮਰ ਗਿਆ ਸਰਦਾਰ ਜੀ, ਤੁਸੀਂ ਜ਼ਿੰਮੇ ਖੁਦ ਤੁਸੀਂ ਜ਼ਿੰਮੇ ਚੌਂਕੀ ਇੰਚਾਰਜ ਜ਼ਿੰਮੇਵਾਰ
ਹੁਣ ਤੁਸੀਂ ਕਹਿੰਦੇ ਦਰਖਾਸਤ ਦਿਓ ਜੀ।
ਦੇ ਦਿੰਦੇ ਆ ਜੀ,
ਹੋਊਗਾ ਜੇ ਬੰਦਾ ਮਰਦਾ,
ਹਾਂਜੀ,
ਕੋਈ ਗੱਲ ਨਹੀਂ, ਦੇ ਦਿੰਦੇ ਆ ਜੀ,
ਜੇ ਹੁਣ ਮਰਦਾ ਤੇ ਇਹ ਹੋਊਗਾ।
ਤੁਸੀਂ ਕਹਿੰਦੇ ਤੁਹਾਨੂੰ ਪਤਾ ਨਹੀਂ ਹੈਗਾ,
ਦੇ ਦਿੰਦੇ ਆ।
ਹਾਂ,
ਚਾਰ ਦਿਨ ਪਹਿਲਾਂ ਦਰਖਾਸਤ ਦਿੱਤੀ ਵੀ, ਹੁਣ ਤੁਸੀਂ ਕਹਿੰਦੇ ਦਰਖਾਸਤ ਦੇ ਦਿਓ।
ਜੇ ਬੰਦਾ ਮਰਵਾਇਆ, ਜੇ ਬੰਦਾ ਬੰਦਾ ਜੇ ਇਹਨਾਂ ਨੇ ਬੰਦਾ ਮਰਵਾਉਣਾ, ਇਹਨਾਂ ਨੇ ਮਰਵਾਉਣਾ ਇਹਨਾਂ ਨੇ।
ਜਿਹੜੀ ਚਾਰ ਦਿਨ ਪਹਿਲਾਂ ਦਿੱਤੀ ਵੀ ਉਹਦਾ ਤਾਂ ਤੁਹਾਨੂੰ ਪਤਾ ਨਹੀਂ, ਉਹਦਾ ਕਿਹਨੂੰ ਪਤਾ ਜੀ?
ਮੇਰੇ ਕੋਲੇ ਦਰਖਾਸਤ ਨਹੀਂ ਹੈਗੀ।
ਨਹੀਂ ਫਿਰ ਤੁਸੀਂ ਕਾਹਤੇ ਕਹਿੰਦੇ ਦਰਖਾਸਤ?
ਆਹ ਦੇਖੋ, ਆ ਆਈ ਆ, ਮੈਂ ਮੌਕੇ ਤੇ ਮਾਛੀ ਬੜਾ
ਹੁਣ ਥਾਣਾ ਕਿਹੜਾ ਪੈਂਦਾ ਜੀ? ਮੈਂ ਮਾਛੀਵਾੜੇ ਦਿੱਤੀ ਵੀ ਤੁਹਾਨੂੰ ਪਤਾ ਨਹੀਂ, ਤੁਸੀਂ ਉਹਦੇ ਅੰਦਰ ਨਹੀਂ ਮੁਲਾਜ਼ਮ ਹੈਗੇ?
ਆ ਆਈ ਆ। ਤੇ ਦੇਖੋ ਸਰ, ਤੁਸੀਂ ਇੰਨੇ ਹਾਈਪਰ ਕਿਉਂ ਨੇ?
ਹਾਈਪਰ ਨਹੀਂ ਹੈਗੇ ਜੀ, ਬੰਦੇ ਮਾਰ ਦੇਣਗੇ ਜੀ ਇਹ।
ਜੇ ਮੇਰੇ ਨਾਲ ਇੱਕ ਜੇ ਮੇਰੇ ਕੋਲੇ ਆਊਗੀ, ਮੈਂ ਮੇਰੇ ਕੋਲੇ ਪੰਜ ਮਿੰਟ ਪਹਿਲਾਂ ਆਈ ਹੈ ਤੇ ਮੈਂ ਆ ਗਿਆ।
ਅਸੀਂ ਹਾਈਪਰ ਵੀ ਹੋਈ ਹੈ। ਕਮਾਲ ਕਰਦੇ ਥਾਣੇਦਾਰ ਸਾਹਿਬ ਤੁਸੀਂ। ਉਹ ਬਾਈ ਜੀ ਮੇਰੀ ਗੱਲ ਸੁਣੋ, ਕਿਤੇ ਤਾਂ ਇਮਾਨਦਾਰੀ ਨਾਲ ਡਿਊਟੀ ਕਰ ਲਓ ਤੁਸੀਂ, ਘੱਟੋ ਘੱਟ ਕਿਤੇ ਤਾਂ ਫਰਜ਼ ਨਿਭਾਓ ਆਪਣਾ ਤੁਸੀਂ।
ਕੋਈ ਗੱਲ ਨਹੀਂ ਸਰ, ਤੁਸੀਂ ਅਸੀਂ ਤਾਂ ਬਿਲਕੁਲ ਜਿਹੜੀ ਜਿਹੜੀ ਤੁਸੀਂ ਆਹ ਗੱਲ ਕਰਦੇ ਹੋ ਤਾਂ
ਇਹਦਾ ਹੀ ਧਰਨਾ ਲਾਉਣਾ ਪੈਣਾ ਥਾਣੇ ਮੂਹਰੇ।
ਬਿਲਕੁਲ ਨਹੀਂ ਕਰਦੇ ਜੀ,
ਬਿਲਕੁਲ ਸਹੀ ਕਹਿੰਦੇ ਆ ਜੀ, ਨਜਾਇਜ਼ ਮਾਈਨਿੰਗ
ਇੱਕ ਮਿੰਟ,
ਬਿਲਕੁਲ।
ਕਿਵੇਂ ਚੱਲਦੀ ਹੈ ਫਿਰ ਇੱਥੇ?
ਤੁਹਾਨੂੰ ਕੱਲ, ਇੱਕ ਮਿੰਟ ਬਾਈ ਜੀ, ਤੁਸੀਂ ਕੱਲ ਦੱਸ ਕੇ ਨਹੀਂ ਆਏ
ਤੁਹਾਡੀ ਮਰਜ਼ੀ ਤੋਂ ਬਿਨਾਂ ਨਜਾਇਜ਼ ਮਾਈਨਿੰਗ ਚੱਲ ਸਕਦੀ ਆ?
ਨਹੀਂ, ਬਿਲਕੁਲ ਨਹੀਂ, ਸਾਨੂੰ ਕੋਈ
ਆ? ਇੱਕ ਮਿੰਟ, ਤੁਸੀਂ ਝੂਠ ਕਾਹਤੇ
ਤੁਹਾਡੇ
ਪਤਾ
ਬੋਲਦੇ?
ਤੋਂ ਬਿਨਾਂ ਨਜਾਇਜ਼ ਮਾਈਨਿੰਗ ਨਹੀਂ
ਬਿਲਕੁਲ ਨਹੀਂ,
ਦੱਸ ਕੇ
ਚੱਲ ਸਕਦੀ।
ਸਾਨੂੰ ਸ਼ਾਮ ਨੂੰ ਸੱਤ
ਨਹੀਂ ਆਏ ਕੱਲ?
ਕਮਾਲ
ਵਜੇ ਪਤਾ
ਇੱਥੇ ਟਾਈਮ ਨਾ
ਕਰਦੇ ਹੋ,
ਲੱਗਾ
ਸਵੇਰੇ ਸਵੇਰੇ
ਮੈਂ ਨਹੀਂ, ਤੁਸੀਂ ਹੁਣ ਤੱਕ
ਬਾਈ ਜੀ ਆਰਡਰ ਅਸੀਂ
ਸੱਤ ਵਜੇ ਦੱਸ ਦਿਓ ਇਹਨਾਂ ਨੂੰ
ਸਵੇਰੇ ਟਾਈਮ
ਰਾਬਤਾ ਕਿਹਨੇ
ਐਵੇਂ ਨਹੀਂ।
ਸਵੇਰੇ ਸਵੇਰੇ ਟਾਈਮ
ਕੀਤਾ?
ਕਾਰਵਾਈ ਕੋਈ ਗੱਲ ਨਹੀਂ ਜੀ,
ਮੈਂ ਨਹੀਂ ਮੈਂ ਨਹੀਂ ਵਾਲਿਆਂ ਨਾਲ
ਤੁਸੀਂ ਵਰਦੀ ਪਾਈ ਆ, ਘੱਟੋ ਘੱਟ
ਸਵੇਰੇ ਟਾਈਮ
ਰਾਬਤਾ ਕਿਹਨੇ
ਆਪਣੀ ਸਹੁੰ ਤਾਂ ਯਾਦ
ਦਸ ਵਜੇ ਦਸ ਬੰਦੇ
ਕੀਤਾ?
ਕਰੋ ਘੱਟੋ ਘੱਟ ਤੁਸੀਂ
ਮਿਲ ਕੇ ਆਏ।
ਮੈਂ ਨਹੀਂ ਵਾਲਿਆਂ ਨਾਲ ਰਾਬਤਾ ਕਿਹਨੇ ਕਰਨਾ ਸੀ?
ਵੀ ਤੁਸੀਂ ਸਹੁੰ ਖਾਧੀ ਹੋਈ ਆ।
ਆਪਣੀ ਸਹੁੰ ਖਾਧੀ ਨੂੰ ਤਾਂ ਨਿਭਾ ਦਿਓ ਘੱਟੋ ਘੱਟ ਤੁਸੀਂ।
ਪ੍ਰਧਾਨ ਜੀ,
ਲੱਗੇ ਲੋਕਾਂ ਨੂੰ ਮਰਾਉਣ ਤੁਸੀਂ ਇੱਥੇ ਗੁੰਡਿਆਂ ਦੇ ਹੱਥੋਂ।
ਆ ਐਸਆਈ ਸਾਹਿਬ ਨੂੰ ਜਾਣਦੇ ਤੁਸੀਂ? ਕੱਲ ਮਿਲੇ ਇਹਨਾਂ ਨੂੰ ਕਿ ਨਹੀਂ ਮਿਲੇ ਇਹਨਾਂ ਨੂੰ?
ਹੈਂ, ਕੋਈ ਗੱਲ ਹੈ ਜੀ? ਉਹ ਬੰਦਾ ਮਰ ਜਾਂਦਾ ਜੀ, ਉਹਦੇ ਸਿਰ 'ਚ ਸੱਟ ਵੱਜੀ ਆ, ਬਲੱਡ ਕੈਂਸਰ ਆ ਉਸ ਬੰਦੇ ਨੂੰ, ਗਰੀਬ ਬੰਦਾ ਉਹ।
ਇਹ ਆਪਣੀ ਪ੍ਰਾਈਵੇਟ ਗੱਡੀ ਦੀ ਆ ਸਵਿਫਟ।
ਤੁਹਾਡੇ ਗੁੰਡੇ ਲੱਗੇ ਮੈਂ ਲੋਕਾਂ ਨੂੰ ਕੁੱਟਣ ਪਿੰਡਾਂ ਦੇ ਵਿੱਚ,
ਤੁਸੀਂ ਇੱਕ ਟਰਾਲੀ ਇੱਥੇ ਦਸ ਕੁਇੰਟਲ ਰੇਤਾ ਕੱਢ ਕੇ ਦਿਖਾ ਦਿਓ ਜਿਹੜਾ ਮਹੀਨਾ ਨਹੀਂ ਭਰਦਾ ਕੋਈ ਇੱਥੋਂ, ਮੈਨੂੰ ਮੈਨੂੰ ਭਰ ਕੇ ਦਿਖਾ ਦਿਓ।
ਫੇਰ ਮੁੜ ਕੇ ਤੁਸੀਂ ਦੂਜੇ ਪਾਸੇ ਨੂੰ ਹੋ ਜਾਂਦੇ ਇੱਥੇ।
ਕੱਲ ਵੀ ਉੱਥੇ ਗੱਲ ਹੋਈ ਸੀ,
ਹੈਂ,
ਆ ਸਟੱਡ ਤੋੜਤਾ ਸ਼ਰੇਆਮ ਦਾ, ਇਹਨਾਂ ਨੂੰ
ਮੈਂ ਕੱਲ ਕੱਲ
ਕੋਈ ਲੈਣਾ ਨਹੀਂ ਦੇਣਾ
ਪਤਾ
ਕਹਿੰਦਾ ਦੋ ਬੰਦੇ ਆ, ਮੈਂ ਕਿਹਾ ਪਹਿਲਾਂ ਟਰਾਲੀ ਫੜੀ ਸੀ, ਉਦੋਂ ਬਾਰਾਂ ਗੱਡੀਆਂ ਹੁੰਦੀਆਂ ਸੀ ਤੇ ਟਰਾਲੀ ਇੱਕ ਸੀ ਸਾਡੀ ਕੋਲ, ਠੀਕ ਹੈ ਨਾ?
ਨਹੀਂ ਇੱਥੇ ਕੋਈ। ਹੁਣ ਆ ਫੋਟੋ ਖਿਚਾ ਕੇ ਚਲੇ ਗਏ। ਹੁਣ ਦੱਸੋ ਜੀ, ਇਹ ਕੋਈ ਫੋਟੋ ਖਿਚਾਉਣਾ ਇਹ ਤੇ ਉਹ ਉੱਥੇ ਖੜ ਕੇ ਫੋਟੋ ਖਿਚਾ ਲਈ, ਚਲੇ ਗਏ, ਇਹ ਕਾਰਵਾਈ ਹੋ ਗਈ ਜੀ ਬਸ। ਹੁਣ ਹੁਣ ਇਹ ਹੋ
ਬਸ ਹੋ ਗਈ।
ਤੁਸੀਂ ਦੇਖ ਲਿਆ ਜੀ, ਹੁਣ ਜੇ ਸਾਡੇ ਵਰਗਾ ਜਾਂਦਾ ਤਾਂ ਐਦਾਂ ਗਲ ਪੈਂਦੇ ਆ ਜੀ ਇਹ।
ਗਈ। ਹੁਣ ਕਹਿੰਦੇ ਆ ਸਟੱਡ ਟੁੱਟਿਆ ਵਾ, ਕੋਈ ਮਤਲਬ ਨਹੀਂ ਉਹਦੇ ਤੱਕ। ਦੱਸੋ ਕਿੱਧਰ ਜਾਊਗਾ ਬੰਦਾ?
ਕਹਿੰਦਾ ਪ੍ਰਸ਼ਾਸਨ ਲਿਖੂਗਾ ਜਾਂ ਕੋਈ ਕਰੂਗਾ।
ਆਹ ਐਵੇਂ ਬਸ ਬਿਨਾਂ ਗੱਲ ਤੋਂ ਜੀ ਗੱਲ ਨਹੀਂ, ਕੋਈ ਬਾਤ ਨਹੀਂ ਹੈਗੀ ਬਸ ਇੱਥੇ। ਇਹ ਰਲੇ ਹੋਏ ਆ ਸਾਰੇ।
ਮੈਂ ਕਿਹਾ ਤੂੰ ਤੇ ਉਹ
ਮਾਛੀਵਾੜੇ ਥਾਣੇ ਨੂੰ ਦਰਖਾਸਤ ਦੇਤੀ ਚਾਰ ਦਿਨ ਪਹਿਲਾਂ। ਮਾਛੀਵਾੜੇ ਥਾਣੇ ਦੇ ਮੁਲਾਜ਼ਮ ਕਹਿੰਦੇ ਸਾਨੂੰ ਪਤਾ ਨਹੀਂ ਦਰਖਾਸਤ ਦਾ।
ਫਿਰ ਇੱਥੇ ਕਰਨ ਕੀ ਆਇਆ ਜੇ ਤੇਰੀ ਡਿਊਟੀ ਜਿਹੜੀ ਤੈਨੂੰ ਪਤਾ ਹੀ ਨਹੀਂ ਆ?
ਹੈਂ, ਤੁਹਾਡੇ ਬੰਦੇ ਤਾਂ ਲੋਕਾਂ ਨੂੰ ਮਾਰ ਲੱਗੇ ਹੋਏ ਜੀ ਨਾ, ਜਿਹੜੇ ਤੁਹਾਨੂੰ ਮਹੀਨਾ ਦਿੰਦੇ ਆ
ਪਤਾ ਤਾਂ ਸਾਰਾ ਜੇ ਹੁਣ ਪਿੰਡਾਂ ਟਰਾਲੀਆਂ ਵਾਲੇ ਹੋਏ ਆਏ ਨੇ ਇਹਨਾਂ ਨੇ।
ਆ ਐਸਐਚਓ ਮਾਛੀਵਾੜੇ ਨੇ ਮੁਲਾਜ਼ਮ ਭੇਜੇ, ਇਹਨਾਂ ਨੂੰ ਪਤਾ ਹੀ ਨਹੀਂ ਵੀ ਦਰਖਾਸਤ ਆ।
ਬੰਨ੍ਹਵਾਂ। ਐਸਐਚਓ ਮਾਛੀਵਾੜਾ ਬਾਨਵੇਂ ਪੈਸੇ ਲੈਂਦਾ,
ਲੰਦਾ ਜੀ ਬੰਦਾ
ਹੁਣ ਫੋਨ ਕੀਤਾ, ਫੋਨ ਕੱਟਤਾ ਮੂਹਰੇ ਤੇ, ਕਹਿੰਦਾ ਮੈਂ
ਠੀਕ ਹੈ ਜੀ। ਇਹ
ਸਾਰੇ ਲੈਂਦੇ
ਐਮਰਜੈਂਸੀ 'ਚ ਆ।
ਬਹਿਲੋਲਪੁਰ ਚੌਂਕੀ ਬਾਨਵੇਂ ਪੈਸੇ ਲੈਂਦੀ ਆ, ਹੋਰ ਕੋਈ
ਗਲਤ ਬੋਲਦਾ ਮੂਹਰੇ ਤੇ।
ਸਾਰੇ ਲੈਂਦੇ ਆ ਸਾਨੂੰ
ਆ ਕਿੰਨੇ ਬੰਦਿਆਂ 'ਚ ਕਿੱਦਾਂ ਬੋਲਿਆ ਸੀ?
ਗੱਲ ਨਹੀਂ ਹੈਗੀ। ਇਹ ਆਪਣੇ ਕਮਾਊ ਬੰਦਿਆਂ ਨੂੰ ਬਚਾਉਣ ਲੱਗੇ ਹੋਏ ਆ, ਇੱਥੇ ਆਏ ਉਹਨਾਂ ਨੂੰ ਕਮਾਊ ਨੂੰ ਬਚਾਉਣ, ਹੋਰ ਗੱਲ ਕੁਝ ਨਹੀਂ ਹੈਗੀ ਇੱਥੇ। ਫੇਰ ਕੱਲ ਨੂੰ ਧਰਨਾ ਲੱਗੂਗਾ ਉੱਥੇ, ਫਿਰ ਕਹਿਣਾ ਵੀ ਇਹ ਮਾਹੌਲ ਖਰਾਬ ਹੋ ਗਿਆ, ਮਾਹੌਲ ਖਰਾਬ ਹੋ ਗਿਆ।
ਆਹ ਉਹ ਕੀ ਬੋਲਦਾ ਸੀ ਐਸਐਚਓ ਮਾਛੀਵਾੜਾ?
ਹੈਂ, ਉਹਦੇ ਬਿਆਨ ਲੱਤੇ ਬੰਦੇ ਨੂੰ ਪੜ੍ਹਨਾ ਨਹੀਂ ਆਉਂਦਾ, ਕੁਝ ਨਹੀਂ ਆਉਂਦਾ ਹੈਗਾ, ਪਤਾ ਨਹੀਂ ਕਿਆ ਲਿਖਿਆ ਹੋਣਾ ਕਿਆ ਨਹੀਂ ਉਹਦਾ ਉੱਤੇ।
ਸਰਕਾਰ ਦੇ ਲੱਖਾਂ ਰੁਪਏ ਲੱਗੇ ਆ, ਸਟੱਡ ਵੀ ਜਿਹੜੇ ਨੇ ਉਹ ਉਹ ਵੀ ਤੋੜਤੇ ਇਹਨਾਂ ਨੇ।
ਗੁੰਮ ਨਾ ਬੰਦੇ ਤੇ ਨਾਂ ਦੇ ਦੇਣਾ, ਜ਼ਮੀਨ ਦੇ ਮਾਲਕ ਦੇ ਕਹਿੰਦੇ ਪਰਚਾ ਦੇ ਦੇਣਾ ਇਹਨਾਂ ਨੇ।
ਉਧਰ ਉਧਰ ਨਿਗਾਹ ਹੀ ਨਹੀਂ ਹੈ, ਕਹਿੰਦੇ ਸਾਨੂੰ ਕੋਈ ਮਾਲੂਮ ਨਹੀਂ ਹੈ, ਮਹਿਕਮਾ ਲਿਖ ਕੇ ਦਊਗਾ।
ਪਤਾ ਨਹੀਂ ਇਹੋ ਜਿਹਾ ਨਲਾਇਕ ਅਫਸਰਾਂ ਨੂੰ ਕੌਣ ਚੌਂਕੀ ਇੰਚਾਰਜ ਲਾ ਦਿੰਦਾ, ਸਮਝ ਪਰੇਸ਼ਾਨੀ ਹੈ।
ਦੋ ਤਿੰਨ ਸਾਲ ਘੁੰਮ ਕੇ ਤਾਂ ਸਟਾਰਟ ਲਵਾਏ ਸੀ ਅਸੀਂ ਮਿਹਨਤਾਂ ਕਰ ਕਰਕੇ
ਆਹ ਲਓ ਦੱਸੋ, ਆਹ ਸਟੱਡ
ਆ ਤੋੜਤਾ
ਜਿਹੜੇ ਇੱਕ ਮਿੰਟਾਂ ਤੋਂ
ਤੋੜਤਾ ਜੀ। ਆਹ
ਸਟਾਡਾ ਸਾਰਾ ਹੀ।
ਆਹ
ਸੁਣਿਓ ਬਜ਼ੁਰਗਾਂ ਦੀ ਗੱਲ ਵੀ
ਆ ਦਿਖਾ,
ਸਟੱਡ ਆਹ ਸਟੱਡ
ਕਿਵੇਂ ਲੱਗਿਆ ਤਾਂ।
ਆ ਸਟੱਡ
ਵੱਢ ਕੇ ਉਹਨਾਂ ਨੇ ਰਸਤਾ ਬਣਾਇਆ, ਆਹ
ਆਹ
ਵੱਢਤਾ
ਦੇਖ ਲਓ।
ਬਜ਼ੁਰਗੋ ਦੱਸਿਓ ਜੀ ਸਟੱਡ ਕਿਵੇਂ ਲਵਾਇਆ ਤਾਂ।
ਕ- ਕਦੇ ਅਸੀਂ ਐਸਡੀ ਨੂੰ ਮਿਲੇ, ਕਦੇ ਅਸੀਂ ਡੀ ਸਾਹਿਬ ਨੂੰ ਮਿਲੇ, ਕਿੰਨੇ ਕਦੇ ਬਾਹਰ
ਸ਼ਰੇਆਮ ਦੇਖਦਾ ਜੀ, ਸਟੱਡ ਦੀ ਕਟਿੰਗ ਕਰਕੇ ਥੱਲੇ ਰਸਤਾ ਬਣਾਇਆ ਹੈ।
ਆਹ ਸਾਰਾ ਸਾਰਾ ਤਾਜ਼ਾ
ਨਵੇਂ ਸਾਹਿਬ ਮਿਲੇ, ਕਦੇ
ਆ, ਸ਼ਰੇਆਮ
ਤਾਜ਼ਾ
ਦੂਜਿਆਂ ਨੂੰ ਮਿਲੇ,
ਗੁੰਡਾਗਰਦੀ ਵੱਢਤਾ।
ਵੱਢ ਕੇ ਰਸਤਾ ਬਣਿਆ।
ਤਾਂ ਜਾ ਕੇ ਸਟਾਰਟ ਲਵਾਏ ਸੀ।
ਵੀਹ ਪੱਚੀ ਸਾਲ ਸਾਡੀਆਂ ਮਿੰਟਾਂ ਥੱਲੇ ਕਰਕੇ ਅਸੀਂ ਡੀਸੀ ਲੁਧਿਆਣਾ ਦੇ ਮਿੰਟਾਂ ਕਰ ਕਰਕੇ ਆਹ ਸਟੱਡ ਲਵਾਏ ਹੋਏ ਨੇ।
ਆਹ ਜਿਹੜੇ ਇੱਕ ਮਿੰਟਾਂ ਵੱਧ ਕੇ ਛੱਡਤੇ।
ਲੋਕ ਸਟੱਡ ਦੇ ਨਾਲ ਮਿੱਟੀ ਲਾਉਂਦੇ, ਅਸੀਂ ਇੱਥੋਂ ਵੱਢਦੇ ਆ। ਦੇਖੋ
ਇਹਦਾ ਜਿਹੜੇ ਰੋਕਦੇ ਆ, ਜਿਹੜੇ ਕੋਈ ਇਨਸਾਫ ਦੀ ਲੜਾਈ ਲੜਦੇ ਆ, ਉਹਨਾਂ ਦੇ ਪਰਚੇ ਦਰਜ ਕਰਦੇ ਨੇ। ਪਰਚੇ ਦਰਜ ਉਹਨਾਂ ਦੇ ਹੁੰਦੇ ਆ ਜਿਹੜੇ ਦੂਜਿਆਂ ਦੇ ਕੋਲ ਪਰਚੇ ਦਰਜ ਹੁੰਦੇ ਰਲੀ ਮਿਲੀ।
ਆਹ ਕੱਟ ਕੇ ਰਸਤਾ ਬਣਿਆ ਸਟੱਡ ਕੱਟ ਕੇ। ਆਹ ਦੇਖ ਲਓ, ਪੱਥਰ ਪਏ ਆ, ਸਟੱਡ ਆ, ਆਹ ਤਾਰਾਂ ਵੱਢੀਆਂ ਹੀ, ਤਾਰਾਂ ਵੱਢ।
ਆ ਦੇਖੋ ਪੱਥਰ ਪਏ, ਆ ਤਾਰਾਂ ਵੱਢੀਆਂ, ਆ ਦਿਖਾਓ।
ਆਹ ਦੇਖੋ ਇੱਥੋਂ,
ਆ ਆ ਆ ਆਹ ਨਹੀਂ ਹੁਣ ਦੇਖ ਕੇ ਗਿਆ, ਕਹਿੰਦਾ ਮਹਿਕਮਾ ਦੱਸੂਗਾ ਫੇਰ ਕਰੂੰਗੇ।
ਹਾਂ ਇੱਥੇ ਤੱਕ ਇੱਥੇ ਤੱਕ ਇੱਥੇ ਤੱਕ ਤਾਰਾਂ ਨੇ।
ਮਹਿਕਮਾ ਪ- ਪਹਿਲਾਂ ਲੋਕ ਜਾਣ ਮਹਿਕਮੇ ਕੋਲ।
ਆਹ
ਤੂੰ ਸਰਕਾਰਾਂ ਕਾਹਦੇ ਵਾਸਤੇ ਆ? ਤੁਹਾਡੀਆਂ ਡਿਊਟੀਆਂ ਕਾਹਦੇ ਵਾਸਤੇ ਆ? ਪਹਿਲਾਂ ਲੋਕ ਐਪਲੀਕੇਸ਼ਨ ਦੇਣਗੇ, ਫਿਰ ਉਹ ਮਹਿਕਮੇ ਨੂੰ ਉਹ- ਉਹਦੇ ਕੋਲ ਗੱਲ ਕਰੋ ਮਹਿਕਮੇ ਨਾਲ, ਫਿਰ ਮਹਿਕਮਾ ਪੁਲਿਸ ਨੂੰ ਕਹੂਗਾ, ਫੇਰ ਦੇਖੂਗੀ ਪੁਲਿਸ।
ਉਹਨਾਂ ਦੀ ਮਦਦ ਕਰਦੇ ਹੈ ਮੁਲਾਜ਼ਮ ਹੈ ਜੀ। ਨਾ ਨਾ, ਚੋਰ ਨੇ, ਚੋਰ ਨੇ ਚੋਰ, ਖਾਕੀ ਵਰਦੀ ਦੇ ਵਿੱਚ ਚੋਰ ਨੇ।
ਤਾਂ ਸ਼ਰੇਆਮ ਨੇ ਜੀ, ਇੰਨੀਆਂ ਲੱਖਾਂ ਤਨਖਾਹ ਲੈਂਦੇ, ਰੁਪਈਆ ਲੈਂਦੇ, ਇੱਥੇ ਲੋਹੜੀ ਮੰਗਦੇ ਫਿਰਦੇ ਨੇ ਰੇਤੇ ਵਾਲਿਆਂ ਤੋਂ।
ਲੋਹੜੀ ਮੰਗਦੇ ਫਿਰਦੇ ਰਿੱਤੇ ਵਾਲਿਆਂ ਤੋਂ।
ਐਡਾ ਬੇਸ਼ਰਮ ਇਹ ਮਹਿਕਮਾ ਜੀ, ਇੰਨਾ ਬੇਸ਼ਰਮ ਮਹਿਕਮਾ।
ਮੈਂ
ਸਾਡੇ ਰੇਤੇ ਵਾਲੇ ਬੜੀ ਖੁਸ਼ੀ ਨਾਲ ਦਿੰਦੇ ਆ ਇਹਨਾਂ ਨੂੰ ਲੋਹੜੀ। ਗੁਰਦੁਆਰੇ ਕਿਸੇ ਸੌ ਰੁਪਏ ਦੀ ਪਰਚੀ ਨਹੀਂ ਕਟਾਈ, ਉੱਥੇ ਲੋਹੜੀ ਬੜੀ ਖੁਸ਼ੀ ਨਾਲ ਦਿੰਦੇ ਆ।
ਨਹੀਂ, ਲੋਹੜੀ ਕਿਦੋਂ ਮੰਗਦੇ ਤੇ ਬਾਈ ਜੀ?
ਰੇਤੇ ਵਾਲਿਆਂ ਕੋਲੋਂ ਜੀ।
ਸਾਨੂੰ ਪਤਾ ਲੱਗਿਆ ਜੀ ਰੇਤੇ ਵਾਲਿਆਂ ਨੂੰ ਦਸ ਦਸ ਹਜ਼ਾਰ ਰੁਪਏ ਲੋਹੜੀ ਦਾ ਲੈ ਕੇ ਗਏ ਨੇ ਜੀ।
ਲਓ ਦੱਸੋ ਜੀ, ਇਹ ਲੋਹੜੀਆਂ ਮੰਗਦੇ ਖਾਕੀਆਂ ਵਰਦੀਆਂ ਪਾ ਕੇ, ਤਨਖਾਹਾਂ ਮਿਲਦੀਆਂ
ਦਸੌਂਦ ਕੱਢਦੇ ਆ ਨਾ ਇਹ।
ਸਾਨੂੰ ਅੰਤ ਦੀ ਸਾਨੂੰ ਅੰਤ ਦੀ ਚ ਕਹਿਣਾ ਪਿਆ ਵੀ ਆਹ ਕਰਤੂਤਾਂ ਕਰਦੇ ਨੇ।
ਦਸ ਦਸ ਹਜ਼ਾਰ ਰੁਪਈਆ,
ਤਾਂ ਹੀ ਤਾਂ ਅੰਨਾ ਆਉਣ ਤੇ ਪਰਚੇ ਆਉਣੇ ਫਿਰ, ਤਾਂ ਹੀ ਤਾਂ ਫਿਰ।
ਤਾਂ ਹੀ ਅਨਨੋਨ ਤੇ ਹੁਣ ਪਰਚਾ ਦੇਣਾ ਨਹੀਂ। ਜਿਹੜੇ ਬੰਦੇ ਮਾਈਨਿੰਗ ਕਰਦੇ ਤੇ ਜਿਹੜੇ ਵੀਡੀਓ ਵੀ ਹੈ, ਸਾਰਾ ਕੁਝ ਹੈ, ਜਿਹਦੀ ਬਾਈ ਨੇਮ ਸ਼ਿਕਾਇਤ ਕਰੀ ਵੀ ਉਹਨੂੰ ਸੱਟ ਮਾਰੀ ਆ।
ਸਾਡੇ ਦਾ ਇੱਕ ਟਰਾਲੀ ਦਾ ਤਿੰਨ ਸੌ ਸੱਤ ਲਾਈ ਇਹਨਾਂ ਨੇ, ਬਾਰਾਂ ਬੰਦੇ, ਪੰਜ ਬੰਦੇ ਸੀ, ਸੱਤ ਬੰਦੇ ਨਜਾਇਜ਼ ਪਾਏ, ਉਹ ਦਸ ਦਿਨ ਕੁੱਟੇ ਇਹਨਾਂ ਨੇ, ਕਹਿੰਦੇ ਸੌ ਸੌ ਡਾਹ ਤਿੰਨ ਟਾਈਮ ਮਾਰਨੀ ਆ।
ਲਓ ਹਾਂ ਹਾਂ
ਹਾਂ, ਉਹ ਟਾਈਮ ਤਾਂ ਇੱਕ ਟਰਾਲੀ ਸੀ, ਜਾ ਕੇ ਇਹਨਾਂ ਦੇ ਐਸੀ ਨੇ ਕਹਿ ਕੇ ਭਰਾਈ ਸੀ, ਸਾਡੇ ਕੋਲ ਰਿਕਾਰਡਿੰਗ ਪਈ ਆ ਉਹਦੀ।
ਬਈ ਇਹਨਾਂ ਦਾ ਕੰਮ ਚੱਲਦਾ, ਖੁਦ ਬੁਲਾਉਂਦੇ ਵੀ ਸਾਡੇ ਲਾ ਕੇ ਜਾਓ ਰੇਤੇ ਵਾਲਿਆਂ ਤੋਂ।
ਹਾਂ, ਉਹ ਉਹ ਬੁਲਾ ਕੇ ਰੇਤੇ ਟਰਾਲੀ ਬੁਲਾ ਕੇ ਫੜੀ ਤਾਂ ਸਰੋਲ ਪਾਸ ਗਿਆ, ਫਿਰ ਕਹਿੰਦੇ ਪੁਲਿਸ ਮੁਲਾਜ਼ਮ, ਪੁਲਿਸ ਮੁਕਾਬਲਾ, ਪੁਲਿਸ ਮੁਕਾਬਲਾ ਬਣਾਇਆ ਗਿਆ। ਉਹ ਇਹ ਪੁਲਿਸ ਇਹ ਆ ਜਿਹੜਾ ਤਿੰਨ ਸੌ ਸੱਤ ਲਾਉਂਦੀ ਆ ਉਹ ਤੇ ਜਾ ਕੇ ਇਹਨਾਂ ਨੇ ਦਿਖਾਇਆ ਕੀ ਆ, ਸਾਰੇ ਕੋਲ ਡਾਂਗਾਂ ਤੇ ਡੰਡੇ, ਤਿੰਨ ਸੌ ਸੱਤ ਦੋ ਤਿੰਨ ਤੋਂ ਵੱਧ ਲੱਗਦੀ ਨਹੀਂ, ਪਰ ਇਹਨਾਂ ਨੇ ਉਹ ਸਾਰੇ ਬਾਰਾਂ ਬੰਦੇ ਤਿੰਨ ਸੌ ਸੱਤ ਲਾਈ ਆ।
ਡੰਡੇ ਨਹੀਂ ਲੱਗਦੇ,
ਉਹ ਜੱਜ ਸਾਹਿਬ ਨੇ ਸੱਤ ਦਿਨ ਦਾ ਰਿਮਾਂਡ ਦਿੱਤਾ, ਨਸ਼ੇ ਵਾਲਿਆਂ ਨੂੰ ਤਿੰਨ ਦਿਨ ਤੋਂ ਵੱਧ ਰਿਮਾਂਡ ਨਹੀਂ ਮਿਲਦਾ ਕਦੇ ਵੀ। ਇਹ ਸਾਡੀ ਸਰਕਾਰ ਤੇ ਸਾਡੀ ਪੁਲਿਸ ਮੁਲਾਜ਼ਮ ਨੇ।
ਇਹ ਗਲਤ ਹੈ ਜੀ ਬਹੁਤ ਜ਼ਿਆਦਾ। ਕੋਈ ਗੱਲ ਨਹੀਂ ਜੀ, ਆਪਾਂ ਕਰਦੇ ਆਂ। ਆ ਜਾਣ ਤੋਂ ਮਾਈਨਿੰਗ ਵਾਲਿਆਂ ਨੂੰ, ਉਹਨੂੰ ਕਹਿਣਾ ਵੀ ਮਿਣੋ ਭਾਈ, ਜਿਨ੍ਹਾਂ ਦੇ ਬਾਈ ਨੇਮ ਦਰਖਾਸਤ ਦਿੱਤੀ ਉਹਨਾਂ ਤੇ ਪਰਚਾ ਦਿਓ। ਨਹੀਂ ਕਰਨਗੇ ਉਸ ਤੋਂ ਬਾਅਦ ਫਿਰ ਧਰਨਾ ਕਾਲ ਕਰਾਂਗੇ, ਫਿਰ ਹੋਰ ਕਰ ਕੀ ਸਕਦੇ।